ਅੱਜ ਪੂਰੀਆਂ।
ਅੱਜ ਸ਼ਾਪਿੰਗ ਕਰਨ ਚੱਲਿਆ ਸੀ।
ਓਏ ਸ਼ੀਸ਼ਾ ਤਿਆਰ ਹੋ ਗਿਆ ਅੱਜ ਸਵੇਰੇ ਸਵੇਰੇ ਓਏ, ਕਿਤੇ ਚੱਲਿਆ ਸੋਹਣਾ। ਵੇਖ ਕਿਦਾਂ ਫੋਨ ਵੱਲ ਧਿਆਨ ਕੱਢੇ ਆ। ਅੱਜ ਦੇ ਕਾਲੇ ਕਾਲੇ ਸੂਟ ਐ।
ਆਹੋ, ਉਹਦੇ ਵਿੱਚ ਪਾ ਲਾ ਨਾ ਫਿਰ।
ਹਾਂਜੀ ਸ਼ਾਹ ਜੀ, ਕਿੱਧਰ ਦੀ ਤਿਆਰੀ ਅੱਜ?
ਅੱਜ ਫਿਰ ਮੈਂ ਆਖਿਆ ਕਿ ਸ਼ਾਪਿੰਗ ਸ਼ਾਪਿੰਗ ਕਰ ਆਈਏ, ਵਿਆਹ ਆਏ ਆ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਆ। ਨੂੰਹ ਸੱਸ ਸ਼ਾਪਿੰਗ ਕਰਨ ਚੱਲੀਆਂ ਜੇ ਹੈਂ?
ਨਹੀਂ, ਨੂੰਹ ਸੱਸ ਨਹੀਂ ਚੱਲੇ, ਅੱਜ ਤਾਂ ਸਾਰੀ ਫੈਮਿਲੀ ਚੱਲੀ।
ਸਾਰੀ ਫੈਮਿਲੀ ਚੱਲੀ ਹੈ।
ਨੰਬਰਦਾਰਾਂ ਦੀ ਸਾਰੀ ਫੈਮਿਲੀ ਚੱਲੀ ਆ।
ਹਾਂਜੀ ਮੈਡਮ, ਸਾਰੇ ਚੱਲੇ।
ਲੁੱਟ ਲਿਆਉਣੇ ਆ।
ਅੱਛਾ, ਤੇ ਉਹ ਗਾਣਾ ਲਾ ਲਈਂ ਨਾ ਗੱਡੀ 'ਚ, ਕਾਲਾ ਸੱਪ ਰੰਗਾ ਸੂਟ ਤੈਂ ਸਵਾ ਲਿਆ। ਦੱਸਦੀ ਨੀ।
ਕੋਈ ਨੀ, ਜਦੋਂ ਤੁਸੀਂ ਆਓਗੇ ਨਾ, ਤੁਸੀਂ ਲਾ ਕੇ ਲਿਆਇਓ।
ਮੈਂ ਤੇਰੇ ਮਗਰ ਮਗਰ, ਤੂੰ ਅੱਗੇ ਅੱਗੇ।
ਹਾਂ, ਉਹ ਗੱਲ ਤੇ।
ਆ ਪਰਸ 'ਚ ਪਾ।
ਯਾਰ, ਮੈਂ ਕਿਹਾ ਪਰਸ ਵੱਡਾ ਲੈਣਾ ਸੀ, ਦਾ ਸਮਾਨ ਵੀ।
ਕੋਈ ਦੂਜਾ ਪਰਸ ਨਹੀਂ ਹੈਗਾ ਇਹ ਤੋਂ ਵੱਡਾ?
ਅੰਮਾ, ਇਹ ਤੋਂ ਵੱਡਾ ਇੰਨਾ ਕੀ ਕਰਨਾ ਆਪਾਂ?
ਹਾਂ, ਆ ਲਿਆ, ਪਾ ਲਾ ਫਿਰ ਇੱਕ ਪਾਸੇ। ਹਾਂ, ਇਹ ਮੈਨੂੰ ਦੇ ਦੇ, ਆਹੋ, ਮੈਂ ਤੇ ਹਾਂ ਤੂੰ ਰੱਖ ਲਈ ਆਪਣਾ। ਠੀਕ ਹੈ।
ਲੈ, ਕਰ ਗੱਲ। ਹਿਸਾਬ ਲਾ ਲਓ ਇੱਥੋਂ ਸਾਡੇ ਪਰਸਾਂ ਤੋਂ ਹੀ ਕਿੰਨਾ ਕੁ ਅਸੀਂ ਲੁੱਟ ਕੇ ਲਿਆਉਣਾ।
ਵਿੱਚ ਭਾਵੇਂ
ਨਹੀਂ, ਮੈਂ ਲਾ ਲਿਆ ਹਿਸਾਬ।
ਵਿੱਚ ਭਾਵੇਂ ਡਾਇਪਰ ਹੀ ਹੋਣ ਪਰਸਾਂ ਦੇ।
ਹਾਂ।
ਨਾਲ ਦਿਆਂ ਨੂੰ ਇਹ ਲੱਗਣਾ ਬੜਾ ਪਰਸ ਫੁੱਲਿਆ, 5-6 ਲੱਖ ਰੁਪਈਆ ਲਈ ਫਿਰਦੇ ਜਾਪਦੇ।
ਲਿਆਵਾਂਗੇ, ਲਿਆਵਾਂਗੇ, ਭਰੇ ਆ ਪਰਸ, ਖਾਈ ਦੇ ਥੋੜ੍ਹੀ ਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਬਹੁਤ ਸਾਰਾ ਸਵਾਗਤ ਤੁਹਾਡਾ ਸਾਡੇ ਚੈਨਲ ਪਾਲ ਗਿੱਲ ਵਲੌਗਸ ਉੱਪਰ। ਤੇ ਅਸੀਂ ਚੱਲੇ ਹਾਂ ਸ਼ਹਿਰ ਸ਼ਾਪਿੰਗ ਕਰਨ, ਵਿਆਹ ਆ ਸਾਨੂੰ। ਤੇ ਇਹ ਤੁਹਾਨੂੰ ਦੱਸਾਂਗੇ ਥੋੜ੍ਹੇ ਦੇਰ ਬਾਅਦ ਕਿ ਕਿਹਦਾ ਵਿਆਹ ਆ। ਤੇ ਬਾਕੀ ਅਸੀਂ ਅੱਜ ਸਾਰੀ ਫੈਮਿਲੀ ਚੱਲੇ ਹਾਂ ਸ਼ਾਪਿੰਗ ਕਰਨ ਵਿਆਹ ਦੀ, ਅੰਮ੍ਰਿਤਸਰ ਚੱਲੇ ਹਾਂ ਸਾਰੇ ਜਾਣੇ। ਬਾਕੀ ਤੁਹਾਨੂੰ ਦਿਖਾਵਾਂਗੇ ਕਿ ਸ਼ਾਪਿੰਗ 'ਚ ਕੱਪੜੇ ਕੁਪੜੇ ਕਿਹੜੇ ਲੈਂਦੇ ਆ, ਕੀ ਨਹੀਂ ਸੂਟ, ਬਾਕੀ ਤੁਹਾਨੂੰ ਦਿਖਾਵਾਂਗੇ। ਤੇ ਮੰਮੀ ਤੇ ਅਸੀਸ ਚਲੇ ਗਏ ਸੀਗੇ ਨੀਚੇ, ਤੇ ਬਸ ਹੁਣ ਮੈਂ ਵੀ ਚੱਲੀ ਸੀਗੀ ਤੇ ਮੈਂ ਲੱਗ ਗਈ ਸੀ ਕੰਮ ਕਰਨ। ਮੈਂ ਕਿਹਾ ਥੋੜ੍ਹਾ ਸਾਫ ਭਾਂਡੇ ਭੁੰਡੇ ਜਿਹੇ ਸਾਫ ਕਰਨ। ਅਸੀਸ ਤੇ ਮੰਮੀ ਚਲੇ ਗਏ ਨੇ ਨੀਚੇ ਤੇ ਬਸ ਮੈਂ ਵੀ ਚੱਲੀ ਹਾਂ ਹੁਣ। ਤੇ ਬਾਕੀ ਉਹ ਚਲੇ ਗਏ ਨੇ ਤੇ ਕੰਮ ਕਾਰ ਅਸੀਂ ਸਾਰੇ ਕਰ ਲਏ ਫਟਾਫਟ। 10 ਵਜੇ ਨਿਕਲਣਾ ਸੀ ਤੇ ਉਹ ਅਜੇ ਤੱਕ ਆਏ ਨਹੀਂ। ਫਿਰ ਮੈਂ ਸੋਚਿਆ ਚੱਲ ਜਿਹੜਾ ਕੰਮ ਰਹਿੰਦਾ ਉਹ ਵੀ ਕਰ ਹੀ ਲਈਏ, ਕਿ ਚਲੋ ਜਿਹੜਾ ਕੰਮ ਰਹਿੰਦਾ ਕਰ ਹੀ ਲੈਂਦੇ ਹਾਂ, ਅਜੇ ਕਿਹੜੇ ਆ ਗਏ ਆ। ਤੇ ਕੰਮ ਸਾਡਾ ਆਲਮੋਸਟ ਸਾਰਾ ਹੋ ਗਿਆ ਤੇ ਹੁਣ ਬਸ ਅਸੀਂ ਚੱਲੇ ਹਾਂ। ਹਾਂਜੀ, ਤੇ ਬਾਕੀ ਤੁਹਾਨੂੰ ਮਿਲਾਉਂਦੇ ਹਾਂ ਕੌਣ ਕੌਣ ਚੱਲਿਆ ਆ ਤੇ ਕਿੱਥੇ ਚੱਲੇ ਆ। ਤੇ ਬਾਕੀ ਚੱਲੇ ਤੇ ਆਪਾਂ ਸ਼ਾਪਿੰਗ ਕਰਨੀ ਆ ਵਿਆਹ ਵਾਸਤੇ ਵੈਸੇ। ਹਾਂਜੀ। ਤੇ ਲੱਤਾਂ ਪੈਨ ਨਾਲ ਲੀਕਾਂ ਮਾਰ ਮਾਰ ਕੇ ਭਰ ਲੈਂਦੀ ਆ। ਅਸੀਸ, ਤੁਹਾਨੂੰ ਨਹੀਂ ਪਤਾ ਅਸੀਂ ਕਿਤੇ ਚੱਲੇ ਆ, ਤਿਆਰ ਹੋਏ ਆ।
ਅਸੀਸ ਨੂੰ ਮਾਸਾ ਨਹੀਂ ਪਤਾ ਲੱਗਦਾ।
ਫੜਿਆ ਪੈਨ ਤੇ
ਬਸ ਲੀਕਾਂ ਵਾਹ ਲਓ, ਲੀਕਾਂ ਵਾਹ ਲਓ ਬਸ।
ਵੇਖੋ ਕਿੱਦਾਂ ਸਾਰੇ ਕੱਪੜੇ ਕੁੱਪੜੇ ਖਰਾਬ ਕਰ ਲੈਂਦੀ ਆ।
ਚਲ ਕੋਈ ਨਹੀਂ ਆ।
ਚਲੋ ਪਾਪਾ ਨੂੰ ਬਾਏ ਕਰ ਦਿਓ। ਪਾਪਾ ਜੀ ਬਾਏ।
ਡਾਕੂ। ਬਾਏ।
ਪਾਪਾ ਤੁਹਾਨੂੰ ਫੋਨ ਕਰਾਂਗੇ, ਫਿਰ ਤੁਸੀਂ ਆ ਜਿਓ।
ਹਾਂਜੀ, ਬਾਏ ਸੀਸ, ਬਾਏ।
ਬਾਏ ਕਰੋ ਪਾਪਾ, ਬਾਏ।
ਬਾਏ।
ਉਹ ਮੇਰਾ ਪਰਸ ਫੜਾਇਓ।
ਫਿਰ ਮੇਲ ਮਿਲਾਪ ਕਰਕੇ ਤੇ ਫੇਰ ਅਸੀਂ ਫਿਰ ਟਿਕਟ ਤੋਂ ਲੜ ਪਈਆਂ ਕਿ ਟਿਕਟ ਕਿੰਨੇ ਦੇਣੀ।
ਤੂੰ ਹੀ ਕੰਡਕਟਰ ਨੂੰ ਕਹਿਣਾ ਸੀ ਕਿ ਅੱਗੋਂ ਜਾ ਆ, ਅਸੀਂ ਸਲਾਹ ਕਰ ਲਈਏ ਦੇਣੀ ਕਿੰਨੇ ਆ।
ਨਾ ਨਾ, ਉਹ ਕਹਿੰਦਾ ਭੈਣ ਤੂੰ ਅੱਡ ਦੇ ਦੇ ਤੇ ਇਹ ਅੱਡ ਦੇ ਦਿੰਦੀ।
ਵੱਡੀ ਭੈਣ ਹੀ ਨਾ ਤੁਸੀਂ ਜੋ
ਤਾਂ ਹੀ ਤਾਂ ਕਿਹਾ ਮੈਂ ਕਿਹਾ ਤੂੰ ਉਹਨੂੰ ਕਹਿਣਾ ਖਲੋ ਜਾ ਭਰਾ, ਸਾਡੀ ਵੱਡੀ ਭੈਣ ਮਿਲ ਪਈ ਆ, ਰੁਕ ਜਾ।
ਆਹ ਤੇ ਇਹ ਵੱਡੀ ਭੈਣ ਕਰਕੇ ਤੇ ਰੌਲਾ ਪੈ ਗਿਆ, ਉਹ ਕਹਿੰਦੀ ਅਸੀਂ ਦੇਣੀ ਆ।
ਵੇਖੀ ਦੀਦੀ 500 ਦਾ ਤੜਾਊਗੀ, ਵੇਖੀ।
ਨਹੀਂ ਦੱਸ, ਜਿੰਨਾ ਉਹਨੂੰ ਕਿਰਾਇਆ ਦੇਣਾ 500 ਤੋਂ ਜ਼ਿਆਦਾ ਦੇਣਾ। ਸੁੱਟਾ ਕਿਰਾਇਆ ਨਹੀਂ ਲੈਂਦਾ।
ਇਹ ਸੀਸ ਆਏ। ਅਸੀਸ ਨੂੰ ਆਪਣੀਆਂ ਖੁਸ਼ੀਆਂ ਚੜੀਆਂ ਪਈਆਂ ਵੇਖੋ। ਅਸੀਸ ਕੀ ਕਹਿੰਦੇ ਆ? ਸਮੋਸੇ ਤੇ ਸਾਡੇ ਬਿੱਲ ਚੋਂ ਕੱਟਣੇ ਇਹਨਾਂ ਨੇ। ਖਾ ਲਓ, ਖਾਓਗੇ ਸਮੋਸੇ?
ਨਹੀਂ ਨਹੀਂ, ਸਾਡੇ ਤੇ ਪਲੇਟ ਖਾ ਹੋ ਹੈ ਨਹੀਂ ਤੇ ਆਇਆ
ਆਹ ਵੇਖੋ, ਆ ਗਈ ਜੀ ਤੁਹਾਡੀ ਪਲੇਟ।
ਪ੍ਰੀਤ ਨੂੰ ਆਉਣਾ ਨਹੀਂ ਇੱਧਰ ਆਂਦੀ ਰਹਿ ਗਈ ਆ ਰਾਜ ਦੀਦੀ।
ਦੀਦੀ ਔਖੋ ਖੜੇ ਨੇ, ਦੀਦੀ ਅਜੇ ਹਿਸਾਬ ਕਰਨ ਦੇ ਲੱਗਦਾ।
ਆਉਣਗੇ ਕਿ ਇਦਾਂ ਹੀ ਚੜਨਾ?
ਸੁਣਤੇ ਨਹੀਂ ਆਉਣੇ ਮੈਨੂੰ ਲੱਗਦਾ।
ਆਉਣਾ ਕਿੱਦਾਂ? ਤੇ ਇੱਧਰ ਰੁੜ ਜਾਣੇ ਆ।
ਇਹ ਚੀਜ਼ ਨੰਬਰ 1 ਜਾਂਦੀ ਵਿੱਚ ਟਾਈਮ ਨਵੀਂ ਚੀਜ਼ ਰਸਟ ਕਲਰ ਵੀ ਆਇਆ ਜੀ ਨਵਾਂ।
ਬਹੁਤ ਸੋਹਣਾ ਲੱਗ ਰਿਹਾ, ਲੈ ਲਓ।
ਤੁਸੀਂ ਲਗਾ ਕੇ
ਲੈ ਕੇ ਵੇਖੋ, ਤੁਹਾਡੇ ਲੈ ਕੇ ਵੇਖਣ ਦੀ ਕਿਹੜੀ ਗੱਲ ਆ?
ਲਗਾ ਕੇ ਵੇਖੋ।
ਮੈਂ ਕਿਹਾ ਮੰਨੂ ਲੈ ਕੇ ਵੇਖੇਗਾ।
ਕਲਰ ਕਿਹੜਾ ਬਣਾਉਣਾ ਤੁਸੀਂ? ਪਹਿਲਾਂ ਕਲਰ ਦੱਸੋ ਨਾ ਮੈਨੂੰ, ਰੈੱਡ ਬਣਾਉਣਾ, ਮਰੂਨ ਬਣਾਉਣਾ?
ਫਰਸ਼ੀ ਸਲਵਾਰ ਦੀ ਗੱਲ ਕਰਨ ਦੇ, ਬਣਾਉਣੀ ਫਰਸ਼ੀ ਸਲਵਾਰ ਬਣਾਉਣੀ ਹੋਣੀ।
ਕਿੰਨੇ ਲੈਣੇ ਤੁਹਾਂ ਦੱਸੋ, ਦੁਕਾਨ ਤੇ ਬੈਠੇ ਜਿੰਨੇ ਤੁਹਾਡੀ ਮਰਜ਼ੀ ਬਣਾ ਲਓ। ਉਹ ਵਿਚਾਰਾ ਫੁੱਟਿਆ ਵਿਚਾਰਾ ਤੇ ਮੈਂ ਖਰਾਬ ਹੋ
ਮੈਨੂੰ ਲੱਗਦਾ ਇੱਥੇ ਉੱਤੇ ਮਾਮੀ ਨੇ ਪੈਰ ਪੈਰ ਹੀ ਰੱਖਿਆ, ਉਹ ਜਿਆਦੇ ਇਕੱਠੇ ਹੋਏ ਨਾ ਉੱਥੇ ਕਿਤੇ।
ਵੀਡੀਓ ਬਣਾ।
ਨਹੀਂ, ਜਦੋਂ ਅਸੀਂ ਲੈਣ ਲੱਗੇ ਤਾਂ ਮੰਮੀ ਕਹਿੰਦੇ ਕੇਲੇ ਕਿੰਨੇ ਖਾਣੇ ਆ, ਕਿਹਾ ਇਹਨਾਂ ਆਂਟੀ।
ਹੁਣ ਸਭ ਤੋਂ ਪਹਿਲਾਂ ਆਪ ਹੀ ਮੂੰਹ ਚ ਪਾਏ। ਮੇਰਾ ਤਾਂ ਕੇਲਾ ਖਾ ਕੇ ਛਿੱਲ ਇੱਥੇ ਸੁੱਟਦਾ।
ਆਹ ਕੋਈ ਡਿੱਗ ਜੇ।
ਖਾ ਲਾ ਹੁਣ। ਨਹੀਂ ਖਾਣਾ ਬਸ।
ਨਹੀਂ ਖਾਊਗਾ।
ਆਹ ਟਰੈਕਟਰ ਕਿਹੜੇ ਹਿਸਾਬ ਨਾਲ ਆਹ ਕਿਹੜੇ ਨਵਾਂ ਤਾਂ ਪੁਰਾਣਾ ਹੀ ਆ ਉਹ ਤੇ ਝੰਡਾ।
ਨਹੀਂ, ਉਹ ਉਧਰੋਂ ਆਉਂਦੇ ਆ ਨਾ ਪਾਸੇ ਤੋਂ ਹੀ।
ਉਹ ਜਵਾਕ ਹੁਣ ਮੇਰੇ ਨਾਲ ਖੇਡਦੇ ਆ ਨਾ, ਉਹਨੂੰ ਇੱਧਰ ਗਏ, ਉਹ ਆਖਣਗੇ ਵੀ ਆਜੋ ਆਪਾਂ ਖੇਡ ਕੇ, ਉਹ ਗਾਣਾ ਜਿਹਾ ਬੋਲ ਕੇ ਨਹੀਂ ਖੇਡਦੇ ਪ੍ਰੀਤੀ, ਜਿਹੜਾ ਪਿਛਲਾ ਅੱਖਰ ਹੁੰਦਾ। ਮੈਂ ਕਿਹਾ ਮੈਨੂੰ ਗਾਣੇ ਨਹੀਂ ਆਉਂਦੇ, ਮੈਂ ਸ਼ਬਦ ਬੋਲਿਆ ਕਰੂੰ, ਤੁਸੀਂ ਗਾਣਾ ਬੋਲੋ। ਏਦਾਂ ਖੇਡਦੇ ਫਿਰ।
ਅੰਤਾਕਸ਼ਰੀ ਖੇਡਦੇ ਜਿਹੜੀ।
ਸਮੋਸੇ ਮੈਨੂੰ ਤੇ ਮਿਰਚਾਂ ਹੀ ਬੜੀਆਂ ਆਈਆਂ।
On credit cards of ICICI Bank and SBI Card and up to 7,000 exchange bonus.
ਸਾਗ ਬਣਾਇਆ ਨਾਲ ਸਾਰੇ ਘਰਾਂ ਨੂੰ ਖਵਾਇਆ।
Visit your nearest Apple authorized store today. Terms and conditions apply.
ਲੈ ਆਉਣੀ।
ਨਾ ਮੰਨੂ, ਤੂੰ ਹਿੱਲੀ ਨਾ ਭਾਬੀਆਂ ਤੋਂ ਬਿਨਾ। ਤੈਨੂੰ ਮੈਂ ਦੱਸਤਾ ਹੀ, ਤੂੰ ਕਹੀਂ ਭਾਬੀਆਂ ਨੇ ਹੀ ਸਾਰਾ ਕੁਝ ਆ।
ਇੱਧਰ ਉੱਧਰ ਕਰਨਾ।
ਤੂੰ ਸਾਡੇ ਤੋਂ ਬਿਨਾ ਪੈਰ ਨਹੀਂ ਉਧਰ ਉਧਰ ਕਰਨਾ, ਕਹੀਂ ਮੇਰੀਆਂ ਭਾਬੀਆਂ ਨਾਲ ਹੀ ਆ। ਤੇ ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿਹੜੀ ਗੱਲੋਂ ਰੁੱਸੀ ਆ, ਪੁੱਛਿਆ ਜਾਵੇ ਕੋਈ
ਪ੍ਰੀਤੀਆਂ ਦੀ ਨਾਨਕਿਆਂ ਤੇ ਜ਼ਿਆਦੇ
ਜ਼ਿਆਦੇ ਪੈਸੇ ਲੱਗ ਗਏ ਆ ਤੇ ਟੈਨਸ਼ਨ ਚ ਆ ਗਈ ਕੁੜੀ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਟੈਨਸ਼ਨ ਚ ਆ ਗਈ ਆ। ਤੇ ਅਸੀਂ ਆਖਿਆ ਤੂੰ ਟੈਨਸ਼ਨ ਚ ਨਾ ਆ ਵੀ ਇਹ ਗੱਲ ਸਹੀ ਨਹੀਂ ਹੈਗੀ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਇੰਨੇ ਜਾਣੇ ਹੈਗੇ ਟੈਨਸ਼ਨ ਲੈਣ ਵਾਲੇ।
ਉਹ ਨਹੀਂ ਦੀ, ਵੈਸੇ ਪਤਾ।
ਇੰਨੇ ਜਾਣੇ ਹੈਗੇ ਟੈਨਸ਼ਨ ਲੈਣ ਵਾਲੇ ਤੇ ਤੂੰ ਨਾ ਲੈ, ਹਨਾ ਜੀ। ਤੇ ਇਸ ਕਰਕੇ ਅਸੀਂ ਬਹਿ ਗਏ ਆ ਤੇ ਗਰਮੀ ਬਹੁਤ ਲੱਗਣ ਡਈ। ਦਵਾਈ ਲੈਣ ਗਏ ਨਹੀਂ ਮੁੰਡੇ ਸਾਡੇ, ਅਸੀਂ ਕਰਨ ਦੇ ਵੇਟ ਉਹਨਾਂ ਦੀ। ਮੈਂ ਰੀਤ ਨੂੰ ਕਿਹਾ ਸੀ ਅੱਧੇ ਘੰਟੇ ਤੱਕ ਆ ਗਏ। ਆਂਦੀ ਮੇਰਾ ਪੁੱਤ ਆ ਗਿਆ ਸ਼ੋਪਿੰਗ ਕਰਕੇ ਸੋਹਣਾ ਜਿਹਾ। ਅਸੀਂ ਘਰੇ ਆ ਗਏ, ਬਹੁਤ ਗਰਮੀ ਲੱਗੀ। ਚਲੋ ਸੋਹਣੇ ਉਤਰੋ। ਹਾਂ, ਸ਼ੁਕਰ ਹੈ ਚਾਚਾ ਜੀ ਨੇ ਏਸੀ ਛੱਡਿਆ ਜਾਂਦਿਆਂ ਨੂੰ। ਉਧਰ ਦੇਖੋ, ਚਲੋ ਆ ਜਾਓ ਪੁੱਤੂ, ਆ ਜਾਓ। ਮੈਨੂੰ ਬਿਠਾਈ ਇਹਨੂੰ ਉੱਪਰ। ਆ ਜਾਓ, ਆ ਜਾਓ ਅੰਦਰ ਚੱਲ ਜਾਓ ਤਾਈ ਜੀ, ਅੰਦਰ ਏਸੀ ਚੱਲਣ ਡਿਆ।
ਆ ਗਏ ਭੈਣ ਜੀ ਘਰੇ, ਅਸੀਂ ਟਾਈਮ ਨਾਲ ਹੀ ਆ ਗਏ ਸ਼ਾਪਿੰਗ ਕਰਕੇ।
5 ਵੱਜ ਗਏ।
ਹਾਂ, ਸ਼ਾਪਿੰਗ ਕਰਕੇ ਆ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel Palgill Vlogs ਦੇ ਉੱਤੇ। ਤੇ ਅੱਜ ਮੈਡਮ ਦਾ ਜੀ ਗਲਾ ਖਰਾਬ, ਕਾਫੀ ਦਿਨ ਹੋ ਗਏ ਆ ਤੇ ਹੁਣ ਜ਼ਿਆਦਾ ਹੀ ਮੰਦਾ ਹਾਲ ਹੋ ਗਿਆ ਰਾਤ ਦਾ, ਤੇ ਹੁਣ ਚੱਲੇ ਆ ਦਵਾਈ ਦਵਾਉਣ। ਹਾਂਜੀ, ਠੀਕ ਆ ਕਿ ਨਾ, ਕਿ ਜ਼ਿਆਦਾ ਔਖਾ ਵਾ?
ਠੀਕ ਹੀ ਆ।
ਆਵਾਜ਼ ਵੇਖੋ, ਐ ਬੈਠੀ ਆ ਪੂਰੀ।
ਹੂੰ। ਇਹ ਤਾਂ ਜਿੱਦਾਂ ਹਾਂ, ਉਹ ਹੋਣਾ ਹੀ ਹੋਣਾ ਫਿਰ, ਖਿੱਚ ਪੈਂਦੀ ਆ ਨਾ ਤੁਹਾਨੂੰ ਜਦੋਂ ਆਵਾਜ਼ ਜ਼ਿਆਦਾ ਜ਼ੋਰ ਲਾ ਕੇ ਨਿਕਲਦੀ ਆ, ਉਹ ਟੌਨਸ ਨਾਲ ਫਿਰ ਹੋਣਾ ਹੀ ਹੋਣਾ ਉਹਦਾ।
ਸਿਰ ਬੜਾ ਦਰਦ ਹੋਣ ਡਿਆ ਇਹਦੇ ਨਾਲ, ਗਲੇ ਨਾਲ। ਆਹ ਚੀਜ਼ਾਂ ਪੀੜ ਹੁੰਦੀਆਂ।
ਹੂੰ। ਇਹ ਆਂਦੇ ਮੋਟਰਸਾਈਕਲ ਤੇ ਚੱਲੀਏ, ਮੈਂ ਕਿਹਾ ਧੁੱਪ ਬੜੀ ਆ, ਤੋਂ ਗਲਾ ਖਰਾਬ ਆ ਤੇ ਘੱਟਾ ਪੈ ਪੈ ਕੇ ਜ਼ਿਆਦਾ ਹੋ ਜਾਣਾ।
ਆਹੋ, ਤੇ ਸੜਕ ਤੇ ਬਹੁਤ ਘੱਟਾ ਵੀ ਲੱਗਿਆ ਕਿਤੇ ਐਵੇਂ ਇਹਦਾ ਕੁਛ।
ਹਾਂ, ਲੈ ਦੱਸ, ਘੱਟੇ ਨਾ ਹੁੰਦਾ ਗਲਾ ਖਰਾਬ, ਮੈਂ ਤੁਹਾਨੂੰ ਦੱਸਣ ਦਿਆਂ।
ਮੈਂ ਕਿਹਾ ਸਕੂਟੀ ਤੇ ਜਾਂਦੇ ਤੁਸੀਂ ਮੇਰੇ ਪਿੱਛੇ ਪਾਓ।
ਸਕੂਟੀ ਉਹ ਬਿੱਲੂ ਲੈ ਗਿਆ ਇਹ ਪੱਟੀ, ਤਾਂ ਕਰਕੇ ਫਿਰ ਔਖਾ ਹੋ ਗਿਆ।
ਆਹੋ, Asees ਵੀ ਮੈਂ ਘਰੇ ਛੱਡ ਆਈ, ਮੈਂ ਕਿਹਾ ਐਵੇਂ ਉੱਥੇ ਨਹੀਂ ਆਹੋ, ਜਲਦੀ ਆ ਜਾਣਾ।
ਆਹੋ, ਆਪਾਂ ਆ ਹੀ ਜਾਣਾ। ਹੂੰ।
ਖੇਡਣ ਦੀ ਉਹ।
ਬਾਕੀ ਦੋਨੇ ਆ ਦਵਾਈ ਤੇ ਕਰਦੇ ਆ ਕੈਮ ਛੇਤੀ ਛੇਤੀ। ਇਹਦੇ ਬਿਨਾਂ ਤੇ ਵਲੌਗ ਜੇ ਦੀ ਆਵਾਜ਼ ਨਾ ਹੋਵੇ ਉਹੋ ਜਿਹੀ ਤੇ ਵਲੌਗ ਵੀ ਅਧੂਰਾ ਜਿਹਾ ਲੱਗਦਾ।
ਅੱਛਾ ਲੈ।
ਹਾਂ।
ਸਹੀ ਗੱਲ ਹੈ, ਤੇਰਾ ਸਪੀਕਰ ਹੈਗਾ ਵੀ ਬੜਾ ਵੱਡਾ ਕਰਾਂਗੀ। ਬਾਅਦ 'ਚ ਇੱਕਦਮ ਹੀ ਬਹਿ ਜਾਂਦਾ ਥੱਲੇ।
ਚਲੋ ਕੋਈ ਨਹੀਂ, ਹੋ ਜਾਂਦਾ ਕਿਤੇ ਕਿਤੇ।
ਹੁਣ ਤਾਂ ਫੇਰ ਵੀ ਥੋੜੀ ਜਿਹੀ ਅੱਗੇ ਨੂੰ ਨਿਕਲੀ, ਰਾਤ ਬਿਲਕੁਲ ਹੀ ਬਹਿ ਗਿਆ ਸੀ। ਹਨਾ, ਰਾਤ ਬਹੁਤਾ ਜ਼ਿਆਦਾ ਹੀ ਬਹਿ ਗਿਆ ਸੀ, ਆਵਾਜ਼ ਨਹੀਂ ਸੀ ਨਿਕਲਦੀ ਬਿਲਕੁਲ ਵੀ ਰਾਤ।
ਹਾਂ, ਰਾਤੀ ਜ਼ਿਆਦਾ ਹੀ ਗਲਾ ਬਹਿ ਗਿਆ ਤੁਹਾਡਾ। ਹੁਣ ਤੇ ਫਿਰ ਵੀ ਥੋੜਾ ਬਹੁਤਾ ਅੱਗੇ ਨਾਲੋਂ ਸਹੀ ਹੋ ਗਿਆ ਵਾ, ਰਾਤ ਜ਼ਿਆਦਾ ਹੀ ਔਖਾ ਹੈ।
ਹਮ।
ਚਲੋ ਕੋਈ ਨਹੀਂ, ਦਵਾਈ ਲੈ ਕੇ ਹੋਣਾ ਸੀ।
ਮੈਨੂੰ ਲੱਗਦਾ ਸਵੇਰੇ ਇੰਨੀ ਵੀ ਨਹੀਂ ਨਿਕਲਣੀ, ਪਰ ਇਹ ਹੈ ਕਿ ਥੋੜਾ ਜਿਹਾ ਗਰਾਰੇ ਜਿਹੇ ਕੀਤੇ ਮੈਂ, ਉਹਦੇ ਨਾਲ ਥੋੜਾ ਜਿਹਾ ਫਰਕ ਪੈ ਗਿਆ ਲੱਗਦਾ ਗਰਾਰੇ ਕਰਨ।
ਹਾਂ, ਉਹਨਾਂ ਫਰਕ ਪੈ ਗਿਆ। ਚਲੋ ਕੋਈ ਨਹੀਂ, ਕਰੂ ਬਾਬਾ ਕਿਰਪਾ, ਦਵਾਈ ਖਾ ਕੇ ਹੋਣਾ ਸਹੀ, ਉੱਥੋਂ ਆਰਾਮ ਆ ਜਾਂਦਾ ਦਵਾਈ ਨਾਲ।
ਪਰ ਤੁਹਾਨੂੰ ਪਤਾ ਮੇਰਾ ਗਲਾ ਜੇ ਇੱਕ ਵਾਰੀ ਵਿਗੜ ਜੇ, ਮੇਰਾ ਕੰਮ ਵਿਗੜ ਜੇ, ਵਿਗੜਦਾ ਵੀ ਬੜਾ ਜ਼ਿਆਦਾ।
ਹੂੰ, ਇਹ ਤੇ ਗੱਲ ਹੈਗੀ ਆ।
ਫੇਰ ਤੇ 2-2 ਮਹੀਨੇ ਵੀ ਲੈ ਜਾਂਦਾ ਹੁੰਦਾ ਤੇ ਫਿਰ ਵਿਗੜਦਾ ਇੰਨਾ ਜ਼ਿਆਦਾ ਹੁੰਦਾ ਕਿ ਫਿਰ।
ਹੂੰ। ਇੱਕ ਵਾਰੀ ਇਹਦਾ ਜਦੋਂ ਮਤਲਬ ਕਿ ਖਰਾਬ ਹੋ ਜਾਂਦਾ ਨਾ ਗਲਾ, ਤੇ ਫਿਰ ਤੇ ਮਤਲਬ ਕਿ ਲਾ ਲਓ ਹਿਸਾਬ ਵੀ ਇਹਦੇ ਛਾਤੀ ਵੀ ਰੁਕ ਜਾਂਦੀ ਹੁੰਦੀ ਕਈ ਵਾਰੀ।
ਹਾਂ।
ਇੱਕ ਵਾਰੀ ਐਂ ਛਾਤੀ ਛੂਤੀ, ਫਿਰ ਇੱਕ ਵਾਰੀ ਇਹਦੀ ਬਸ ਹੋ ਜਾਂਦੀ ਆ। ਇੱਕ ਵਾਰੀ ਤਾਂ ਮਤਲਬ ਕਿ ਨਾ ਉਦੋਂ ਇਹਨੂੰ ਪਹਿਲੀ ਵਾਰੀ ਆ ਵਿਆਹ ਤੋਂ, ਮਤਲਬ ਕਿ ਸਾਨੂੰ ਪਤਾ ਹੀ ਨਹੀਂ ਤੇ
ਸਹੀ ਗੱਲ ਆ। ਵਿਆਹ ਤੋਂ ਥੋੜੀ, ਮੈਨੂੰ 21 ਚ ਹੋਇਆ ਸੀ, ਵਿਆਹ ਨੂੰ ਤਾਂ 5-6 ਸਾਲ ਹੋ ਗਏ ਉਦੋਂ ਪੰਜ।
ਹਾਂ, ਵਿਆਹ ਨੂੰ 5-6 ਸਾਲ ਹੋ ਗਏ, ਮਤਲਬ ਪਹਿਲਾਂ ਹੋਇਆ ਨਹੀਂ ਸੀ ਇਹਦੇ ਵੀ ਇਦਾਂ ਹੀ ਵੇਖਿਆ ਹੀ ਨਹੀਂ।
ਆਹੋ। ਕਦੀ ਹੋਇਆ ਨਹੀਂ ਕੁਛ, ਫਸਟ ਟਾਈਮ ਹੀ ਹੋਈ ਉਹ ਚੀਜ਼ ਮੈਨੂੰ ਵੀ।
ਤੇ ਛਾਤੀ ਰੁਕੀ, ਛਾਤੀ ਰੁਕੀ ਆ ਤੇ ਜੇ ਵੀ ਠੀਕ ਸੀ, ਸਵੇਰੇ ਉੱਠੀ ਤੇ ਇਹਨੂੰ ਸਾਹ ਹੀ ਨਾ ਆਵੇ। ਇਹ ਐਂ ਸਾਹ ਲਵੇ ਪੂਰਾ ਜ਼ੋਰ ਲਾ ਲਾ ਕੇ ਜਿਵੇਂ ਪਾਣੀ ਕੀ।
ਕਦੀ ਹੋਇਆ ਨਹੀਂ। ਉਦੋਂ ਕੀ ਖਾਦਾ?
ਇਹ
ਅੰਬੀਆਂ ਦੀ ਚਟਨੀ ਖਾਧੀ ਸੀ।
ਇਹਨੇ ਤੇ ਹਾਂ ਮੈਨੂੰ ਡਰਾਤਾ ਤੇ ਮੈਂ ਤੇ ਭੱਜਾ ਥੱਲੇ ਨੂੰ ਡੈਡੀ ਵੱਲ ਨੂੰ। ਮੈਂ ਦਲਜੀਤ ਨੂੰ ਸਾਹ ਨਹੀਂ ਆਉਣ ਡਿਆ, ਇਦਾਂ ਆਹ ਚੱਕਰ ਹੈ ਛਾਤੀ ਦਾ। ਡੈਡੀ ਨੇ ਮਿੰਟੋ ਮਿੰਟੀ ਭਾਇਆ ਗੱਡੀ ਨਾਲ, ਜਿਉਂ ਭੱਜੇ ਬਾਅਦ ਚ ਫੇਰ ਡਾਕਟਰ ਨੇ, ਉਦੋਂ ਕਰੋਨਾ ਵੀ ਚੱਲਣ ਡਿਆ ਸੀ ਤੇ ਕਰੋਨਾ ਦਾ ਵੀ ਸਾਨੂੰ ਬੜਾ ਡਰ ਸੀ ਵੀ ਇਹ ਲੱਛਣ ਸਾਰੇ ਕਰੋਨਾ ਵਾਲੇ ਹੀ ਆ, ਪਰ ਹੈ ਨਹੀਂ ਸੀ ਕਰੋਨਾ ਵੀ, ਹੈ ਨਹੀਂ, ਹਾਂ ਟੈਸਟ 'ਚ ਨਹੀਂ ਆਇਆ।
ਹੂੰ। ਜਾਓ ਕੋਈ ਡਾਕਟਰ ਕਰ। ਹਾਂ, ਨਹੀਂ ਕੁਛ ਨਹੀਂ, ਟੈਸਟ 'ਚ ਨਹੀਂ ਆਇਆ ਕੁਛ ਵੀ।
ਫੇਰ ਅਸੀਂ ਚਲੋ ਉਸ ਨਹਿਰਾਂ ਵਾਲੇ ਹਸਪੀਟਲ ਦਾਖਲ ਕਰਾਇਆ, ਉਹਦੇ ਉੱਥੇ ਸਹੀ ਹੋਇਆ।
ਪਰ ਇਹ ਨਾ ਕਿ ਉਦੋਂ ਕਰੋਨਾ ਕਰਕੇ ਲੋਕਾਂ ਨੂੰ ਡਰ ਜਿਹਾ ਪੈ ਗਿਆ ਸੀ ਇਹ ਚੀਜ਼ ਦਾ ਕਿ ਜੇ ਮਾੜੀ ਜਿਹੀ ਖੰਘ ਲੱਗ ਗਈ ਤਾਂ ਵੀ ਡਰ ਬੜਾ ਸੀ, ਜੇ ਕੋਈ ਕੋਲਡ ਹੋ ਗਿਆ ਤਾਂ ਵੀ ਬੜਾ ਡਰ ਸੀ।
ਡਰ ਜਿਹਾ ਪੈ ਗਿਆ, ਘਰੋਂ ਲੋਕ ਨਿਕਲਦੇ ਹੀ ਨਹੀਂ। ਹਾਂ, ਤਾਂ ਵੀ ਬੜਾ ਡਰ ਸੀ।
ਤੇ ਉਹ ਮੈਨੂੰ ਸਾਰਾ ਕੁਝ ਇਕੱਠਾ ਹੀ ਹੋ ਗਿਆ ਤੇ ਹੋਇਆ ਵੀ ਇਦਾਂ ਕਿ ਮੈਂ ਖਾਧੀ ਅੰਬੀਆਂ ਦੀ ਚਟਨੀ ਬਣਾਈ ਅਸੀਂ ਤੇ ਉਹ ਖਾ ਲਈ ਤੇ ਉਹਨੇ ਰਾਤ ਰਾਤ ਮੇਰਾ ਗਲ ਜਿਹਾ ਬੰਦ ਕਰਤਾ।
ਅੰਬੀਆਂ ਦੀ ਚਟਨੀ ਖਾਧੀ
ਉਹ ਪਤਾ ਨਹੀਂ ਰਾਤ ਰਾਤ ਇਹੋ ਜਿਹਾ ਉਹਨੇ ਕੀਤਾ ਕਿ ਰਾਤ ਰਾਤ ਮੈਂ ਇੰਨੀ ਜ਼ਿਆਦਾ ਬਿਮਾਰ ਹੋ। ਹਾਂ, ਉਦੋਂ ਇੰਨਾ ਜ਼ਿਆਦਾ ਨਹੀਂ ਸੀ ਕਿ ਨਾਰਮਲ ਜਿਹਾ ਜਿੱਦਾਂ ਕਿਸੇ ਦਾ ਗਲਾ ਗੁਲਾ ਖਰਾਬ ਹੁੰਦਾ ਇਦਾਂ ਹੀ ਹੋਇਆ ਸੀ ਤੇ ਇੰਨਾ ਕੁ ਤੇ ਮੇਰਾ ਆਰਾਮ ਹੋ ਹੀ ਜਾਂਦਾ ਸੀ, ਉਦਾਂ ਨਹੀਂ ਕੋਈ ਇੰਨੀ ਗੱਲ।
ਵੀ ਹਾਂ ਪੂਰੀ ਚੰਗੀ ਤਰ੍ਹਾਂ ਹੀ ਹੁਣ ਖਰਾਬ ਕਰਾਂਗੇ। ਇੰਨਾ ਕੰਮ ਹੋ ਜਾਂਦਾ।
ਪਰ ਜਿਹੜੀ ਉਹ ਚੀਜ਼ ਫਸਟ ਟਾਈਮ ਹੋਇਆ ਸੀ ਜਿੱਦਾਂ ਇੰਨਾ ਜ਼ਿਆਦਾ ਰੁਕਣਾ।
ਹੂੰ।
ਤਾਈਓ ਇਹ ਕਰਕੇ ਯਾਰ ਕੀ ਅਸੀਂ ਆਖਿਆ ਵੀ ਭਾਊ ਬਾਅਦ ਚ
ਵੀਕਨੈਸ ਵੀ ਬੜੀ ਹੋ ਜਾਂਦੀ ਆ ਤੇ ਹੁਣ ਮੇਰਾ ਇਦਾਂ ਆ ਕਿ ਮੈਨੂੰ ਜਦੋਂ ਵੀ ਹੁੰਦਾ, ਮੈਂ ਤਾਂ ਉਸ ਵੇਲੇ ਭੱਜ ਜਾਂਦੀ ਕਿ ਇਹ ਕੰਮ ਵੱਧ ਨਾ ਜਾਵੇ।
ਵੱਧ ਨਾ ਜਾਵੇ।
ਬਾਅਦ ਚ ਮੇਰਾ ਔਖਾ। ਹੁਣ ਮੈਨੂੰ ਹੁਣ ਕੋਈ ਗੱਲ ਨਹੀਂ, ਹੁਣ ਬਸ ਮੇਰਾ ਇੱਕ ਗਲਾ ਦਰਦ ਕਰਦਾ ਆ ਤੇ ਆਵਾਜ਼ ਬਹਿ ਗਈ ਆ ਤੇ ਸਿਰ ਦਰਦ ਹੁੰਦਾ ਆ, ਹੋਰ ਉਦਾਂ ਛਾਤੀ ਛੂਤੀ ਨਹੀਂ ਕੋਈ ਵੀ, ਠੀਕ ਆ।
ਤੇ ਗਲਾ ਖਰਾਬ ਹੋ ਗਿਆ, ਗਲੇ ਤੋਂ ਕੰਮ ਗਾਂਹ ਵੱਧ ਜਾਣਾ ਜੇ ਦਵਾਈ ਦੂਈ ਟਾਈਮ ਤੇ ਨਾ ਲਈ ਤੇ।
ਤੇ ਇੱਕ ਜੇ ਕੋਈ ਪਰਹੇਜ਼ ਵੀ ਨਾ ਕੀਤਾ, ਜੇ ਕੁਝ ਖਾ ਲਿਆ ਉਹ ਜਾ ਤੇ ਇਹਨੇ ਹੋਰ ਵਧਣਾ ਹੀ ਆ ਕੰਮ ਨੇ।
ਹੋਰ ਵੱਧ ਜਾਣਾ। ਚਲੋ ਬਾਕੀ ਉੱਥੇ ਪਹੁੰਚਦੇ ਆ ਡਾਕਟਰ ਸਾਹਿਬ ਕੋਲੇ ਤੇ ਪੁੱਛਦੇ ਆ ਉਹਨਾਂ ਨੂੰ ਵੀ ਕੀ ਆਂਦੇ ਆ, ਕਿਹੜੀ ਦਵਾਈ ਦੂਈ ਦਿੰਦੇ ਆ, ਤੇ ਫਿਰ ਦੱਸਦੇ ਆ ਵੀ ਡਾਕਟਰ ਸਾਹਿਬ ਕੀ ਆਂਦੇ ਆ। ਹਾਂਜੀ, ਲੈ ਆਏ ਆ ਜੀ ਦਵਾਈ, ਡਾਕਟਰ ਸਾਹਿਬ ਨੂੰ ਮਿਲ ਆਏ ਆ ਤੇ ਡਾਕਟਰ ਸਾਹਿਬ ਨੇ ਆਖਿਆ ਵੀ ਜੀ ਟੈਸਟ ਹੋਣੇ ਆ, ਦੋ ਤਿੰਨ ਟੈਸਟ ਲੈ ਕੇ ਦਿੱਤੇ ਉਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਉਹਦੇ ਟੈਸਟ ਕਰਾਓ ਤੇ ਬਾਕੀ ਗਲੇ ਦੀ ਦਵਾਈ ਦੇਤੀ ਉਹਨਾਂ ਨੇ। ਥੋੜਾ ਪੈਰਾਂ ਦਾ ਵੀ ਹੈਗਾ ਸੀ ਪ੍ਰੋਬਲਮ ਅੰਗੂਠਿਆਂ ਦੇ ਲਾਗੇ, ਤੇ ਉਹਨੂੰ ਵੀ ਵਿਖਾਈ ਆ ਤੇ ਉਹ ਆਂਦੇ ਵੀ ਇੱਕ ਯੂਰੀਆ ਦਾ, ਇੱਕ ਵਿਟਾਮਿਨਸ ਦਾ ਟੈਸਟ ਕਰਾਓ।
ਬਸ ਦਵਾਈ ਲੈ ਕੇ ਤੁਰੇ ਆਉਂਦੇ।